ਕਈ ਵਾਰੀ ਰੋਟੀ ਪਈ ਹੁੰਦੀ ਬੰਦੇ ਦੀ, ਬੰਦੇ ਨੂੰ ਰੋਟੀ ਖਾਣੀ ਨਸੀਬ ਨਹੀਂ ਹੁੰਦੀ। ਸਾਡੇ ਉੱਥੇ ਨਗਰ ਦੀ ਗੱਲ ਹੀ ਹੈ, ਪਿੰਡ ਦੀ। ਦੋਵੇਂ ਜੀ ਤਿਆਰ ਹੋ ਕੇ ਕਿਸੇ ਪਰਿਵਾਰ ਦੇ ਵਿੱਚ ਕੋਈ ਸਮਾਗਮ ਸੀ, ਪ੍ਰੋਗਰਾਮ ਸੀ, ਪਾਠ ਦਾ ਭੋਗ ਸੀ, ਉੱਥੇ ਚੱਲੇ ਸੀ। ਬੰਦਾ ਬਾਹਰੋਂ ਆਇਆ ਆਪਣੇ ਘਰ, ਖੇਤਾਂ ਤੋਂ ਘਰ ਆਇਆ, ਘਰ ਆ ਕੇ ਤਿਆਰ ਹੋਇਆ, ਤਿਆਰ ਹੋ ਕੇ ਪਜਾਮਾ ਪਾ ਲਿਆ, ਕੁੜਤਾ ਪਾਉਣਾ ਨਸੀਬ ਨਹੀਂ ਹੋਇਆ ਉਹਨੂੰ। ਪਜਾਮਾ ਪਾ ਲਿਆ, ਗਲ ਕੁੜਤਾ ਪਾਉਣਾ ਨਸੀਬ ਨਹੀਂ ਹੋਇਆ। ਦਿਲ ਨੂੰ ਘਬਰਾਹਟ ਪਈ, ਬਾਹਰ ਆਣ ਕੇ ਮੰਜੇ ਤੇ ਬਹਿ ਗਿਆ, ਉੱਥੇ ਲੇਟ ਗਿਆ। ਜਦੋਂ ਤੱਕ ਪਰਿਵਾਰ ਨੇ ਆਵਾਜ਼ਾਂ ਮਾਰੀਆਂ, ਡਾਕਟਰ ਨੂੰ ਬੁਲਾਇਆ ਗਿਆ, ਡਾਕਟਰਾਂ ਦਾ ਬਸ ਖਤਮ ਕਹਾਣੀ। ਜੋ ਕੁਝ ਸਾਡੇ ਕੋਲੋਂ ਜਾ ਰਿਹਾ ਨਾ, ਇਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ ਵੀ ਇੱਥੇ ਪ੍ਰੈਸ਼ਰ ਨਾ ਬਣਾਓ ਆਪਣੇ ਦਿਮਾਗ ਤੇ, ਰਿਲੈਕਸ ਰਹੋ। ਜੋ ਜ਼ਿੰਦਗੀ ਮਿਲੀ ਹੈ, ਮੰਨ ਲਓ ਜੇ ਕੋਈ ਨੁਕਸਾਨ ਵੀ ਹੋ ਗਿਆ, ਘਟਨਾ ਵਾਪਰ ਗਈ, ਉਹ ਤੇ ਵਾਪਰ ਗਈ ਹੈ, ਆਪ ਤੇ ਬਿਮਾਰ ਨਾ ਹੋ ਕਮ ਸੇ ਕਮ। ਜੇ ਦੁਨੀਆ ਦੇ ਵਿੱਚ ਅਸੀਂ ਜਿਉਂਦੇ ਹਾਂ ਤੇ ਸਭ ਕੁਝ ਵਾਪਰ ਜਾਏਗਾ। ਜੇ ਅੱਜ ਦੁੱਖ ਹੈ ਤੇ ਕੱਲ੍ਹ ਨੂੰ ਸੁੱਖ ਵੀ ਆ ਜਾਏਗਾ, ਜੇ ਆਪਾਂ ਹੀ ਨਾ ਰਹੇ ਤੇ। ਨਾਲੇ ਅਸੀਂ ਤੇ ਉਸ ਗੁਰੂ ਦੇ ਪੁੱਤਰ ਵਾਂ ਜਿਸ ਗੁਰੂ ਨੇ ਸਾਨੂੰ ਹਮੇਸ਼ਾ ਹੀ ਹੱਸਦਿਆਂ ਖੇਡਦਿਆਂ ਜ਼ਿੰਦਗੀ ਜਿਊਣ ਦੀ ਪ੍ਰੇਰਨਾ ਬਖਸ਼ਿਸ਼ ਕੀਤੀ ਹੈ। ਜੋ ਚਲਾ ਗਿਆ ਉਹਦਾ ਅਫਸੋਸ ਕਰਨ ਦੀ ਬਜਾਏ ਜੋ ਬਹਿ ਰਹਿ ਗਿਆ ਉਹਦਾ ਧੰਨਵਾਦ ਕਰੋ, ਦਾਤਾ ਜੋ ਬਚਿਆ ਤੇਰਾ ਸ਼ੁਕਰਾਨਾ ਹੈ। ਕਈਆਂ ਮੈਂ ਵੇਖਦਾ, ਕਈਆਂ ਦੇ ਕੋਲ ਚੰਗੇ ਭਲੇ ਹੱਥ ਹੁੰਦੇ ਆ, ਪੈਰ ਹੁੰਦੇ ਆ, ਅੱਖਾਂ ਹੁੰਦੀਆਂ, ਉਲਾਮੇ ਦੇਈ ਜਾਂਦੇ ਆ। ਤੇ ਕਈ ਤੁਸੀਂ ਵੇਖਿਓ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਨੂੰ ਇੱਕ ਅੱਖ ਤੋਂ ਨਹੀਂ ਦਿਸਦਾ, ਉਹ ਫੇਰ ਵੀ ਖੁਸ਼ ਰਹਿੰਦੇ ਆ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਆ, ਜੀਉ ਪਾਏ ਤਨ ਸਾਜਿਆ। ਆ ਕਈ ਵਾਰੀ ਬੰਦਾ ਕਹਿੰਦਾ ਮੈਨੂੰ ਰੱਬ ਨੇ ਕੀ ਦਿੱਤਾ, ਗਿਣਤੀ ਕਰਿਓ ਹੁਣ। ਕਹਿੰਦੇ ਸਭ ਤੋਂ ਪਹਿਲਾਂ ਇਸ ਤਨ ਨੂੰ ਮਾਲਕ ਨੇ ਸਾਜਿਆ। ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ 'ਚ, ਪਾਤਸ਼ਾਹ ਜੀ ਕਿੱਡਾ ਪਿਆਰਾ ਫਰਮਾਉਂਦੇ ਨੇ ਕਿ ਉਹ ਮਾਲਕ ਨੇ ਤੈਨੂੰ ਕਿੱਦਾਂ ਘੜਿਆ ਹੈ, ਕਿੱਦਾਂ ਤੈਨੂੰ ਸੋਹਣਾ ਬਣਾਇਆ ਹੈ, ਕਿੱਦਾਂ ਤੇਰੀ ਜ਼ਿੰਦਗੀ ਵਿੱਚ ਉਹ ਜ਼ਿੰਦਗੀ ਚਲਾਉਣ ਦੀ ਤੈਨੂੰ ਰੌਂ ਦਿੱਤੀ, ਕਿਵੇਂ ਤੂੰ ਜ਼ਿੰਦਗੀ ਜਿਊਣ ਦਾ ਤਰੀਕਾ ਆਪਣੇ ਗੁਰੂ ਕੋਲੋਂ ਸਿੱਖਣਾ ਸੀ। ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦਿਹੁਰਾ ਕਰਿਆ, ਉਕਤ ਜੋਤ ਲੈ ਸੁਰਤ ਪਰੀਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਹੁਣ ਇਸ ਇਸ ਪਾਣੀ ਤੇ, ਇਸ ਮਾਟੀ ਤੇ, ਇਸ ਪਾਣੀ ਤੇ ਹੁਣ ਸ਼ਬਦ ਕੀ ਵਰਤਿਆ? ਕਾਚ ਕੋਟੰਗ ਰਚੰਤ ਤੋਯੰ। ਸੰਸਕ੍ਰਿਤੀ ਸ਼ਲੋਕਾਂ ਸ਼ਬਦ ਵਰਤਿਆ ਕਾਚ ਕੋਟੰਗ ਰਚੰਤ ਤੋਯੰ। ਰਚਿਆ ਕਾਹਦਾ? ਤੋਯੰ। ਤੋਯੰ ਕਹਿੰਦੇ ਪਾਣੀ ਨੂੰ। ਹੈਗੇ ਦੀ ਪਾਣੀ ਦੀ ਬੂੰਦ ਹੀ ਹੈ ਨਾ। ਮਾਂ ਕਿਤੇ ਸੀ, ਪਿਤਾ ਕਿਤੇ ਸੀ, ਮਿਲਾਪ ਹੋਇਆ, ਸਾਡਾ ਸਰੀਰ ਹੋਂਦ ਵਿੱਚ ਆ ਗਿਆ। ਕਹਿੰਦੇ ਕਾਚ ਕੋਟੰਗ, ਇਹ ਸਰੀਰ ਕੱਚਾ ਕਿਲਾ ਹੈ। ਰਚੰਤ ਤੋਯੰ, ਰਚਿਆ ਕਾਹਦਾ? ਤੋਯੰ ਦਾ, ਪਾਣੀ ਦਾ।
ਕਾਚ ਕੋਟੰ ਰਚੰਤ ਤੋਇੰ ਬਾਏ ਰੂਪਕ ਸਥੰਭਨਾ। ਬਾਏ ਕਹਿੰਦੇ ਹਵਾ ਨੂੰ, ਹਵਾ ਦੀ ਇਹਨੂੰ ਥੰਮੀ ਦਿੱਤੀ ਹੋਈ ਹੈ। ਹਵਾ ਹੈ ਤੇ ਤੁਰਿਆ ਫਿਰਦਾ, ਹਵਾ ਨਹੀਂ ਹੈ ਤੇ ਡਿੱਗ ਪੈਣਾ। ਜਿਵੇਂ ਗੱਡੀ ਦੇ ਟਾਇਰ 'ਚ ਹਵਾ ਹੋਵੇ ਤੇ ਪੰਜ ਸਵਾਰੀਆਂ ਲੈ ਕੇ ਗੱਡੀ ਤੁਰੀ ਫਿਰਦੀ ਹੈ ਤੇ ਹਵਾ ਨਿਕਲ ਜਾਏ ਤੇ ਇੱਕ ਕਦਮ ਵੀ ਅੱਗੇ ਨਹੀਂ ਤੁਰਿਆ ਜਾਂਦਾ। ਤੇ ਬੰਦਾ ਵੀ ਤੇ ਇਦਾਂ ਹੀ ਹੈ, ਇਹ 'ਚ ਹਵਾ ਵਾ, ਇਹ ਤੁਰਿਆ ਫਿਰਦਾ, ਸਾਹ ਆਉਂਦਾ ਤੇ ਬੰਦਾ ਵਾ, ਜੇ ਸਾਹ ਨਹੀਂ ਆਉਂਦਾ ਤੇ ਬੰਦਾ ਕਾਹਦਾ, ਫਿਰ ਤੇ ਮਿੱਟੀ ਹੈ। ਤੋ ਸਾਹਿਬ ਸੱਚੇ ਪਾਤਸ਼ਾਹ ਜੀ ਬਹੁਤ ਪਿਆਰ ਤਰੀਕੇ ਨਾਲ ਸਮਝਾਉਂਦੇ ਨੇ ਸਾਨੂੰ ਕਿ ਬੰਦਿਆ ਜਿਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ। ਉਹਨੇ ਸਰੀਰ ਵਿੱਚ ਜਿੰਦ ਪਾ ਕੇ ਇਹਨੂੰ ਸਾਜਿਆ, ਅੱਖੀਂ ਦੇਖਿਆ, ਸਭ ਤੋਂ ਪਹਿਲਾਂ ਤੈਨੂੰ ਅੱਖਾਂ ਵੇਖਣ ਵਾਸਤੇ ਦਿੱਤੀਆਂ ਨੇ। ਜਿਹਬਾ ਬੋਲੇ, ਜ਼ੁਬਾਨ ਬੋਲਣ ਲਈ ਦਿੱਤੀ, ਕੰਨੀ ਕੰਨ ਸੁਣਨ ਲਈ ਦਿੱਤੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੈ, ਪੈਰ ਤੁਰਨ ਲਈ ਦਿੱਤੇ ਨੇ, ਹੱਥੀਂ ਕਰਨਾ, ਹੱਥ ਕੰਮ ਕਰਨ ਲਈ ਦਿੱਤੇ ਨੇ। ਦਿੱਤਾ ਪਹਿਨੇ ਖਾਏ, ਦਿੱਤਾ ਉਹਦਾ ਪਹਿਨਦਾ ਵੀ ਆ ਤੇ ਖਾਂਦਾ ਵੀ ਆ। ਦਿੱਤਾ ਪਹਿਨੇ ਖਾਏ। ਪਾਤਸ਼ਾਹ ਕਹਿੰਦੇ ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਏ। ਅੱਛਾ, ਕਈ ਵਾਰੀ ਮਨੁੱਖ ਕਹਿੰਦਾ ਮੈਨੂੰ ਮਾਲਕ ਨੇ ਕੀ ਦਿੱਤਾ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਗੁਰਦੇਵ ਜੀ ਦਾ ਵਾਕ ਹੈ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ। ਇਹ ਜਿਹੜਾ ਖਾਣ ਦਾ ਸਿਸਟਮ ਨਾ, ਇਹ ਵੀ ਇੱਕ ਉਮਰ ਦੇ ਹਿਸਾਬ ਨਾਲ ਹੀ ਹੁੰਦਾ ਹੈ। ਜਦੋਂ ਬਚਪਨ 'ਚ ਹੁੰਦਾ ਹੈ ਉਦੋਂ ਮੰਗਾਂ ਹੁੰਦੀਆਂ ਨੇ, ਜਵਾਨੀ 'ਚ ਬੰਦਾ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦਾ। ਇੱਕ ਸਮਾਂ ਐਸਾ ਹੁੰਦਾ ਜਦੋਂ ਬੰਦੇ ਦੇ ਕੋਲ ਸਾਰਾ ਕੁਝ ਹੀ ਪਿਆ ਹੁੰਦਾ ਵਾ, ਪਰ ਉਹਨਾਂ ਵਿੱਚੋਂ ਕੋਈ ਵੀ ਚੀਜ਼ ਉਹਦੇ ਖਾਣ ਯੋਗ ਨਹੀਂ ਹੁੰਦੀ। ਤੁਸੀਂ ਵੇਖਿਆ ਨਾ, ਜਦੋਂ ਬੰਦੇ ਦੀ ਉਮਰ ਵੱਡੀ ਹੋ ਜਾਏ, ਲਾਗੇ ਕੋਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ, ਕਹਿੰਦਾ ਮੈਨੂੰ ਤਾਂ ਦਲੀਆ ਬਣਾ ਦਿਓ ਥੋੜ੍ਹਾ ਜਿਹਾ, ਮੈਨੂੰ ਤਾਂ ਦਲਿਆ ਮਸਰਾਂ ਦੀ ਪਤਲੀ ਜੀ, ਬੋਲੋ ਪਿਆਰਿਓ, ਦਾਲ ਬਣਾ ਦਿਓ। ਇੱਕ ਬੰਨੇ ਸ਼ਾਹੀ ਪਨੀਰ ਬਣਾ ਬਣ ਰਿਹਾ ਵਾ, ਇੱਕ ਬੰਨੇ ਅਗਲੇ ਤਰ੍ਹਾਂ ਤਰ੍ਹਾਂ ਦੀਆਂ ਪਕਵਾਨ ਬਣਾ ਕੇ ਬੈਠੇ ਆ, ਪਰ ਇੱਕ ਉਮਰ ਦਾ ਤਕਾਜ਼ਾ ਸੀ, ਉਹ ਕਹਿੰਦਾ ਮੈਨੂੰ ਤੇ ਦਲਿਆ ਮਸਰਾਂ ਦੀ ਪਤਲੀ ਜੀ ਦਾਲ ਬਣਾ ਦਿਓ ਤੇ ਸੁੱਕਾ ਫੁਲਕਾ ਦੇ ਦਿਓ। ਕੱਪੜਾ ਵੀ ਇੱਦਾਂ ਹੀ ਆ, ਵੱਡੀ ਉਮਰ ਦੇ ਨੂੰ ਕਿਸੇ ਮਾਲ 'ਚ ਲੈ ਜਾਓ ਭਲਾ, ਉਹ ਵੇਂਹਦਾ ਜੀਨ ਦੀਆਂ ਪੈਂਟਾਂ ਵੱਲ, ਉਹ ਵਧੀਆ ਵਧੀਆ ਕੋਟਾਂ ਵੱਲ ਵੇਂਹਦਾ, ਲਾਗੋਂ ਦੀ ਲੰਘ ਜਾਂਦਾ ਉਹ। ਉਹ ਕਹਿੰਦਾ ਇਹ ਹੈਗਾ ਸਮਾਂ ਜਿਹੜਾ ਜਿੰਨਾਂ ਵਾਸਤੇ ਹੈਗਾ ਉਹ ਪਾਉਣ, ਮੈਂ ਉਹ ਚੋਂ ਕੀ ਲੈਣਾ। ਹੁਣ ਕੱਪੜੇ ਵੱਲੋਂ ਵੀ ਧਿਆਨ ਹਟ ਗਿਆ ਅੱਜ। ਹੁਣ ਵੱਡੀ ਉਮਰ ਦਾ ਬੰਦਾ ਸੱਤਰ ਅੱਸੀ ਸਾਲ ਦੇ, ਤੁਸੀਂ ਕਿਸੇ ਬਜ਼ੁਰਗ ਨੂੰ ਲੈ ਜਾਓ ਹਾਂ ਕਿਸੇ ਮਾਲ ਦੇ ਵਿੱਚ, ਕਿਉਂ ਜੀ, ਤੁਸੀਂ ਉਹਨੂੰ ਕਹੋ ਜੀ ਇਹ ਬਾਪੂ ਬ੍ਰਾਂਡਡ ਕੱਪੜੇ ਆ, ਉਹ ਕਹੂਗਾ ਹੋਊਗਾ ਬ੍ਰਾਂਡਡ ਕਾਕਾ, ਕੱਪੜਾ ਵੀ ਉਮਰ ਦੇ ਨਾਲ ਹੀ ਸੋਭਦਾ, ਇਹ ਉਮਰ ਦੇ ਨਾਲ ਹੀ ਚੀਜ਼ਾਂ ਸੋਭਦੀਆਂ, ਤੁਸੀਂ ਪਾਓ। ਆਪਣਾ ਮਨ ਇਹ ਤੋਂ ਅੱਗੇ ਚਲਾ ਗਿਆ, ਹੁਣ ਤੁਹਾਨੂੰ ਚੰਗੀਆਂ ਲੱਗਦੀਆਂ ਤੁਸੀਂ ਪਾਓ। ਅੱਛਾ, ਜਦੋਂ ਉਮਰ ਉਮਰ ਦਾ ਤਕਾਜ਼ਾ ਵੱਧ ਜਾਂਦਾ ਨਾ, ਫਿਰ ਕੱਪੜਾ ਖੁੱਲ੍ਹਾ ਹੋਵੇ, ਤੰਗ ਹੋਵੇ, ਫਿਰ ਪ੍ਰੈਸ ਵੱਜੀ ਆ ਨਹੀਂ ਵੱਜੀ, ਕੋਈ ਫਰਕ ਨਹੀਂ ਪੈਂਦਾ। ਜਿਉਂ-ਜਿਉਂ ਬੰਦਾ ਅੱਗੇ ਤੁਰਿਆ ਜਾਂਦਾ, ਤਾਂ ਸਤਿਗੁਰੂ ਜੀ ਸਮਝਾਉਂਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਖਾਂਦਿਆਂ ਖਾਂਦਿਆਂ ਤੇਰਾ ਮੂੰਹ ਘਸ ਗਿਆ। ਦੰਦ ਘਸਦੇ ਆ ਨਾ ਸਾਧ ਸੰਗਤ ਜੀ, ਪੰਜਾਹ ਸੱਠ ਸਾਲ ਤੋਂ ਬਾਅਦ ਕਈਆਂ ਦੇ ਪੂਰੇ ਦੇ ਪੂਰੇ ਦੰਦ ਨਵੇਂ ਲਵਾਉਣੇ ਪੈਂਦੇ, ਕਈਆਂ ਦੇ ਦੋ ਚਾਰ ਦੰਦ ਲਵਾਉਣੇ ਪੈਂਦੇ ਆ, ਪਰ ਘਸਦੇ ਆ ਨਾ। ਪਾਤਸ਼ਾਹ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ, ਕਪੜਾ ਪਹਿਨਦਿਆਂ ਅੰਗ ਬਜ਼ੁਰਗ ਹੋ ਗਏ, ਬਿਰਧ ਹੋ ਗਏ। ਪਰ ਅਗਲੀ ਗੱਲ ਮਹਾਰਾਜ ਨੇ ਕਮਾਲ ਦੀ ਕਹੀ, ਕਹਿੰਦੇ ਧ੍ਰਿਗ ਤਿੰਨਾ ਕਾ ਜੀਵਿਆ, ਲਾਹਨਤ ਇਹੋ ਜਿਹੇ ਜੀਵਨ ਤੇ ਜੇ ਇੰਨੀ ਉਮਰ ਬੀਤਣ ਤੋਂ ਬਾਅਦ ਵੀ ਉਸ ਮਾਲਕ ਦੇ ਨਾਲ ਪਿਆਰ ਨਹੀਂ ਪਿਆ ਅਜੇ ਤੱਕ ਸਾਡਾ।